ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਕੀਤੀ ਗਈ ਭਰਤੀ ਤੋਂ ਬਾਅਦ ਪੂਰਨ ਸੁਰਜੀਤੀ ਕਰ ਲਈ ਗਈ ਤੇ ਇਸ ਤੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣਾ ਪ੍ਰਧਾਨ ਚੁਣ ਲਿਆ ਗਿਆ। gianiharpreet Singh ਨੂੰ ਅਕਾਲੀ ਦਲ ਦਾ ਪ੍ਰਧਾਨ ਲਾਇਆ ਗਿਆ ਤਾਂ ਇਸ ਦੇ ਵਿਚਾਲੇ ਬਾਦਲ ਧੜਾ ਲਗਾਤਾਰ gianiharpreet Singh ਤੇ ਤਿੱਖੇ ਨਿਸ਼ਾਨੇ ਸਾਧਦਾ ਨਜ਼ਰ ਆ ਰਿਹਾ ਹੈ। ਬੀਤੇ ਦਿਨ ਹੀ ਸਰਬਜੀਤ ਸਿੰਘ ਝਿੰਜਰ, ਜੋ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ gianiharpreet Singh ਤੇ ਤਿੱਖੇ ਹਮਲੇ ਬੋਲੇ ਗਏ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ SGPC ਜਾਂ ਫਿਰ ਸਾਡੇ ਦਫ਼ਤਰ ਦੇ ਵੱਲ ਮੂੰਹ ਵੀ ਕੀਤਾ ਤਾਂ ਤੁਹਾਡੇ ਖੁਰਚਨੇ ਪੈਣਗੇ। ਇਸੇ ਹੀ ਬਿਆਨ ਦੇ ਉੱਪਰ ਜਿਹੜਾ ਹੈ gianiharpreet Singh ਵਰਦੇ ਨਜ਼ਰ ਆਏ। ਉਹਨਾਂ ਦੇ ਵੱਲੋਂ ਇੱਕ ਠੋਕਵਾਂ ਜਵਾਬ ਦਿੱਤਾ ਗਿਆ। ਇਸ ਦੇ ਨਾਲ ਹੀ ਮੁੜ ਤੋਂ ਉਹਨਾਂ ਨੇ ਬਾਦਲਕਿਆਂ ਨੂੰ ਭਗੌੜਾ ਕਰਾਰ ਦਿੱਤਾ। gianiharpreet Singh ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਵੀ ਸਿੱਖ ਕੌਮ ਦੇ ਮਸਲੇ ਨੇ, ਉਹਨਾਂ ਨੂੰ ਹੱਲ ਕਰਵਾਉਣਾ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਪੰਥਕ ਮੁੱਦਿਆਂ ਤੇ ਹੀ ਲੜਾਈ ਲੜਾਂਗੇ। ਇਸ ਦੇ ਨਾਲ ਹੀ ਬੀਜੇਪੀ ਨਾਲ ਗੱਠਜੋੜ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਾਰੀ ਸਥਿਤੀ ਕਲੀਅਰ ਕਰ ਦਿੱਤੀ ਗਈ ਹੈ। ਇਸ ਦੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਲਗਾਤਾਰ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਇਸ ਬਾਬਤ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਵੀ ਕਰਨਗੇ। ਬੀਤੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਸੀ ਤਾਂ ਬਾਦਲ ਧੜੇ ਨੂੰ ਇੱਕ ਵਾਰ ਫਿਰ ਤੋਂ ਨਸੀਹਤ ਦਿੰਦੇ ਨਜ਼ਰ ਆਏ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ। ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ। ਸਰਕਾਰ ਬਣ ਗਈ 15 ਸਾਲ ਅਕਾਲੀ ਦਲ ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ। ਮੈਨੂੰ ਲੱਗਦਾ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਗਿਆਨੀ ਜੀ, ਤੇ ਇਹ ਜਿਹੜਾ ਪ੍ਰੋਗਰਾਮ ਆ, ਇਹ
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀ ਆ, ਬਹੁਤ ਲੰਬਾ
ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਨੇ ਅਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ ਸੀ।
ਜਿਹੜੀ ਲੌਂਗੋਵਾਲ ਸਾਹਿਬ ਦੀ ਸਿਆਸਤ ਰਹੀ ਆ, ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੂੰ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸੀ ਤਾਂ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ?
ਉਹਨਾਂ ਦੇ ਵਿੱਚ ਨਿਮਰਤਾ ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ। ਇਹ ਉਹਨਾਂ ਦੀਆਂ ਖੂਬੀਆਂ ਸੀ ਜੀ। ਚਲੋ,
ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ 27?
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ। ਵਾਹਿਗੁਰੂ ਕਿਰਪਾ ਕਰੇ।
ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼?
ਬਹੁਤ ਗਲਤ, ਬਹੁਤ ਗਲਤ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਅੱਜ ਦੂਜੇ ਪਾਸੇ ਵੀ ਇਕੱਠ ਸੀ, ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਇਕੱਠ ਰੱਖਿਆ।
ਚੱਲੋਗੇ ਤੁਸੀਂ ਦਫ਼ਤਰ ਦੀ ਤੇ SGPC ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ ਸਾਰਾ ਕੁਝ,
ਗਿਆਨੀ ਜੀ, ਜਿਹੜੇ ਉਹਨਾਂ ਦੇ ਲੀਡਰ ਬਿਆਨ ਦੇ ਰਿਹਾ, ਕਹਿੰਦੇ ਖੁਰਚਣੇ ਵਾਲੇ ਬਿਆਨ ਨੇ, ਹੋਰ ਇਸ ਤਰ੍ਹਾਂ ਦੇ ਬਿਆਨ ਜਿਹੜੇ।
ਉਹ ਦੇਣ ਦਿਓ, ਦੇਣ ਦਿਓ ਜੀ, ਦੇਣ।